ਸਵਾਗਤ ਹੈ ਜੀ ਤੁਹਾਡਾ ਸਾਡੇ ਨਿਊ ਵਲੌਗ ਦੇ ਵਿੱਚ। ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਦਿਨ ਸ਼ਨੀਵਾਰ, ਟਾਈਮ ਵੱਜ ਗਏ 10 ਤੇ ਅੱਜ ਵਾਰਿਸ ਵੀ ਆਇਆ ਤੁਹਾਡਾ ਸਵਾਗਤ ਕਰਨ ਵਾਸਤੇ। ਅੱਜ ਚੱਲੇ ਆ ਆਪਾਂ ਖੇਡਣ ਵਾਸਤੇ ਕ੍ਰਿਕਟ। ਵਰਦੀ ਆਪਾਂ ਪਾਈ ਹੋਈ ਆ।
ਹਮ ਨਹੀਂ ਪਾਈ।
ਥੋੜ੍ਹੀ ਦੇਰ ਤੱਕ ਨਿਕਲਣਾ ਫਿਰ ਆਪਾਂ।
ਯਾਰ, ਮੇਰੇ ਕੋਲ ਤਾਂ
ਲਓ ਜੀ, ਆਪਾਂ ਚੱਲੇ ਆ ਕ੍ਰਿਕਟ ਖੇਡਣ ਤੇ ਪ੍ਰਾਹੁਣਾ ਸਾਹਿਬ ਵੀ ਰੈਡੀ ਹੋ ਗਏ। ਪ੍ਰਾਹੁਣਾ ਸਾਹਿਬ, ਇੱਧਰ ਦੇਖੋ ਮਾੜਾ ਜਿਹਾ। ਚੱਲੇ ਫਿਰ ਕ੍ਰਿਕਟ ਖੇਡਣ?
ਚੱਲੇ ਜੀ, ਚੱਲੇ।
ਕਿੰਨੇ ਸਾਲਾਂ ਬਾਅਦ ਚੱਲੇ?
ਬਸ ਪਹਿਲੀ ਵਾਰੀ ਖੇਲਣ ਲੱਗੇ ਜੀ।
ਅੱਛਾ ਜੀ, ਖੇਡਿਆ ਹੀ ਨਹੀਂ ਕਦੇ, ਹੈਂ?
ਖੇਡਿਆ ਹੀ ਨਹੀਂ।
ਅੱਜ ਫਿਰ ਰਿਕਾਰਡ ਟੁੱਟਣ।
ਮੈਂ ਕਿਹਾ ਛੱਕਿਆਂ ਦੀ ਝੜੀਆਂ ਲਾ ਦਾਂਗੇ ਯਾਰ।
ਅੱਜ ਸਨਮਾਨ ਦਿੰਨੇ ਆ ਫਿਰ ਨਾਲੇ ਵੀ ਬੰਦਾ ਪਹਿਲੀ ਵਾਰ
ਪਹਿਲੀ ਵਾਰੀ ਖੇਲਣ ਲੱਗੇ ਆ।
ਮੌਸਮ ਦੇਖੋ, ਮੌਸਮ ਬੱਦਲਵਾਈ ਥੋੜ੍ਹੀ ਹੈਗੀ ਆ, ਗਰਾਊਂਡ ਦੇ ਵਿੱਚ ਤਰੇਲ ਵੀ ਆ ਤੇ ਨਜ਼ਾਰਾ ਵੀ ਆਉਂਦਾ ਇੱਥੇ ਖੇਡਣ ਦਾ ਮਿੱਟੀ ਦੇ ਵਿੱਚ। ਇਹ ਬੇਸ਼ਰਮ ਥੋੜ੍ਹੇ ਜਿਹੇ ਬੰਦੇ ਨਹੀਂ ਆਂਦੇ ਹੈਗੇ। ਵਿਕਟਾਂ ਵੁਕਟਾਂ, ਗੱਡੀਆਂ ਸਭ ਕੁਝ ਮਿਲ ਜਾਂਦਾ ਆ। ਬੰਦੇ ਬਸ ਅਸੀਂ ਚਾਰ ਪੰਜ ਹੀ ਆ ਜਿਹੜੇ ਪਹਿਲਾਂ ਆ ਜਾਂਦੇ ਆ, ਬਾਕੀ ਤਾਂ ਬੇਸ਼ਰਮਾਂ ਵਾਂਗੂ ਹੀ ਆਂਦੇ ਆ ਹੌਲੀ ਹੌਲੀ। ਸਾਰੀਆਂ ਟੀਮਾਂ 'ਚ ਹੁੰਦੇ ਹੀ ਆ ਵੈਸੇ ਬੰਦੇ ਇੰਨੇ ਕੁ।
अरे बाप रे, ये तो धोती खोल रहा है।
ਅੱਜ ਮੈਂ ਤਾਂ ਕਰ ਲੈਣਾ ਭਾਜੀ, ਘੱਟ ਕਰਦਾ, ਇਹ ਕਰਾਂਦਾ ਤੇਰੀ ਪ੍ਰੈਕਟਿਸ।
ਇਹਦਾ ਤਾਂ ਕੰਮ ਹੀ ਇਹੀ ਆ। ਹਾਂ ਪ੍ਰਾਹੁਣਾ ਸਾਹਿਬ, ਕਿਆ ਫੀਲ ਹੋ ਰਿਹਾ? ਇੰਡੀਆ ਲੱਗਦਾ ਪਿਆ?
ਇੰਡੀਆ, ਇੰਡੀਆ ਹੋਰ ਨਹੀਂ ਲੱਗਿਆ। ਇਹਦੀ ਵਰਦੀ ਤੇ ਓਏ, ਇਹਦੀ ਵਰਦੀ ਤੇ ਸਪਾਈਡਰਮੈਨ ਲਿਖਾਉਣਾ ਆ।
ਬੰਦੇ ਵੰਡੋ ਬੰਦੇ। ਤੂੰ ਵੀ ਆ ਜਾ ਭੰਗੂ, ਤਾਂ ਹੀ ਸ਼ੇਅਰ ਕਰੇਂਗਾ ਤੂੰ, ਏਦਾਂ ਤਾਂ ਨਹੀਂ ਕਰਨੀ। ਕੌਣ ਕੌਣ ਲੱਗਿਆ ਟਾਸ ਪਾਉਣ? ਲਓ ਜੀ, ਫਰੈਂਡਲੀ ਮੈਚ ਦੇ ਕੈਪਟਨ ਗੋਲਡੀ ਤੇ ਪੰਗੂ।
ਘੁੰਮਿਆ ਤਾਂ ਹੈਗਾ ਨਹੀਂ ਯਾਰ।
मेहरबानी करके मुझे समझाइए, मेरी समझ में कुछ नहीं आ रहा है।
ਓਏ, ਲੜਨਾ ਨਹੀਂ, ਟਾਸ ਦੁਬਾਰਾ ਪਾਓ, ਟਾਸ ਦੁਬਾਰਾ। ਇਹ ਪਾਣੀ ਆ, ਮੈਂ ਪਾਣੀ ਨਹੀਂ ਮੰਗਿਆ ਆ। ਚੱਲ ਦੁਬਾਰਾ, ਕੈਮਰੇ 'ਚ ਰਿਕਾਰਡ ਆ, ਟੈਨਸ਼ਨ ਨਾ ਲਓ।
ਆਹ ਵੀ ਕਿਹੜਾ ਘੁੰਮਿਆ?
ਆ ਵੀ ਨਹੀਂ ਘੁੰਮਿਆ ਹੈਗਾ।
ਬੈਟਿੰਗ ਆ ਗਈ।
तू समझा? हाँ। नहीं, तू समझा नहीं।
ਹਾਂ, ਕਰਾਵਾਂ?
ਨਹੀਂ, ਨਹੀਂ।
ਚਲੋ ਚਲੋ, ਓਵਰ ਓਵਰ।
क्या?
ਪ੍ਰਾਹੁਣਾ ਸਾਹਿਬ ਵੀ ਬੈਟ ਚੱਕੀ ਖੜ੍ਹੇ ਆ।
क्या बात कर रहे हैं?
ਹਾਏ ਓਏ ਪ੍ਰਾਹੁਣਿਆ। ਸਾਹਿਲ ਵੱਲੋਂ ਬਹੁਤ ਵਧੀਆ ਬੈਟਿੰਗ, ਦੋ ਛੱਕੇ ਮਾਰ ਗਿਆ ਸਾਹਿਲ। ਆ ਤੀਜਾ, ਆ ਤੀਜਾ ਗਿਆ।
ਓ ਆ ਕਿੰਨਵਾਂ ਦੇਖ ਲੈ ਆਹੀ।
4 ਓਵਰ 30 ਸਕੋਰ। ਇੱਧਰ ਕੈਂਪੋ ਲਾਈਨ ਵਾਲਾ ਵੀ ਪਹੁੰਚ ਗਏ।
ਜੋਤ ਤੁਹਾਡੇ ਵੱਲ ਆ ਗਿਆ ਨਾ ਭਰਾਵਾ, ਜੋਤ ਸਾਡੇ ਵੱਲ ਥੋੜ੍ਹਾ ਖੇਡਿਆ, ਜੋਤ ਤੁਹਾਡੇ ਵੱਲ ਖੇਡਿਆ।
ਕਿੱਧਰ ਸੀ ਜੋਤ?
ਤੁਹਾਡੇ ਵੱਲ।
ਜੋਤ ਅਸੀਂ
ਉਹ ਮੈਂ ਜੱਸੀ ਲੈ, ਅਸੀਂ ਜੱਸੀ ਲੈ ਲਿਆ, ਤੁਸੀਂ ਜੋਤ ਲੈ ਲਿਆ।
ਇਹ ਆਪੇ ਦੇਖਣਗੇ ਪਰਸੋਂ ਨੂੰ।
ਜੱਸੀ ਲੈ ਲਿਆ, ਜੋਤ ਉਹਨਾਂ ਨੂੰ ਦੇ ਤਾ, ਜੋਤ ਪਹਿਲਾਂ ਆੜਾ ਵੰਡ ਲਿਆ ਤਾ, ਇਹ ਕਹਿੰਦਾ ਤੁਹਾਡੀ ਵੀ ਮੰਗ ਸਾਡੀ।
ਇਹ ਨਾ, ਇਹ ਕਹਿੰਦੇ ਸੀ ਜੱਸੀ, ਜੱਸੀ ਲੈਣਾ। ਮੈਂ ਕਿਹਾ ਤੁਸੀਂ ਜੱਸੀ ਜੋਤ ਪਤਾ ਜਿਹੜੀ ਮੰਗੋ ਫਿਰ ਮੇਰੀ ਆਊ।
ਉਹ ਨਹੀਂ।
ਚੀਟਿੰਗ, ਚੀਟਿੰਗ, ਚੀਟਿੰਗ करता है तू।
5 ਓਵਰ 55 ਰਨ। ਆ ਗਿਆ ਕਮਨ। ਕਮਨ ਵਰਸਸ ਗੋਲਡੀ।
ਕਰੀ ਜਾਂਦੇ ਨੇ ਦੱਸ। ਕਹਿੰਦੇ ਭੱਗੂ ਭੱਜੂ ਦਾ ਭੱਜ ਦੇਗਾ।
ਓਏ, ਇੱਧਰ ਆ ਜਾ।
ਇਹ ਉਹ ਟੀ-ਸ਼ਰਟ ਦੇਖ ਕਿਹੜੀ ਪਾਈ ਐ ਇਹਨੇ।
ਹੁੱਡੀ ਆ ਗਿਆ ਯਾਰ, ਇਹ ਹੁੱਡੀ ਐ।
ਲੈ, ਲੈ, ਉਹ ਮੇਨ ਕੈਪਟਨ ਉੱਥੇ।
ਕਿੱਥੇ?
ਥੱਲੇ ਨਹੀਂ, ਉੱਪਰ ਆ, ਉੱਪਰ।
ਉੱਪਰ ਆ।
ਲੋ ਜੀ, ਹੋ ਗਏ ਆਪਾਂ ਵਿਹਲੇ, ਟਾਈਮ ਵੱਜ ਗਏ 4 ਸ਼ਾਮ ਦੇ। ਇੱਧਰ ਪ੍ਰਾਹੁਣਾ ਸਾਹਿਬ ਵੀ ਅੱਜ ਖੇਡੇ, ਰੂਬਲ। ਜੱਸੀ ਕਿੱਥੇ ਆ? ਅੱਛਾ, ਜੱਸੀ।
ਆ ਗਿਆ ਵੀਰੇ, ਆ ਗਿਆ ਮੈਂ, ਆ ਗਿਆ ਬਸ।
ਮੂਹਰੇ ਰੱਬ ਹੀ ਦੇਖ।
ਮੈਂ ਉਹੀ ਕਹਿੰਦਾ, ਲੋਕ ਕਿਤੇ ਦੂਏ ਪਾਸੇ।
ਕੱਲ੍ਹ ਨੂੰ ਹੈਗਾ ਮੈਚ ਸਾਡਾ ਲਨੀਗੋ ਦੀ ਟੀਮ ਨਾਲ। ਰੂਬਲ, ਕੀ ਲੱਗਦਾ ਕੱਲ੍ਹ ਨੂੰ ਫਿਰ?
ਕੱਲ੍ਹ ਨੂੰ ਭਾਜੀ ਪੂਰਾ ਜ਼ੋਰ ਮਾਰਾਂਗੇ।
ਪੂਰਾ ਜ਼ੋਰ ਮਾਰਨਾ।
ਪ੍ਰੈਕਟਿਸ ਹੀ ਆ, ਕੋਈ ਚੱਕਰ ਨਹੀਂ।
ਆਣਾ ਉਹਨਾਂ ਨੇ ਰਲ ਕੇ ਕੱਲ੍ਹ ਨੂੰ, ਤਿੰਨ ਟੀਮਾਂ ਇੱਕ ਬਣ ਕੇ ਆਣੀਆਂ।
ਕੋਈ ਨਹੀਂ, ਆਪਣਾ ਵਧੀਆ ਪ੍ਰਦਰਸ਼ਨ ਕਰਾਂਗੇ।
ਵਿੱਚੇ ਪਾਕਿਸਤਾਨੀ ਵੀ ਆਉਣੇ ਆ ਨਾਲ ਕੱਲ੍ਹ ਨੂੰ ਸਾਰੇ।
ਪਾਕਿਸਤਾਨ ਜਿੰਦਾ ਹੂੰ।
ਤਿੰਨ ਰਲ।
ਲਓ ਜੀ, ਰੂਬਲ ਚੱਲਿਆ ਘਰ ਨੂੰ।
Okay, bye.
ਹਾਂ, ਓਏ ਹੋਏ, ਗੁੱਸਾ ਕਰਦਾ, ਪਾਪਾ ਲੇਟ ਆਏ ਘਰ, ਗੁੱਸਾ ਕਰਦਾ। ਹੈਂ? ਹੂੰ। ਆਏ ਹਾਏ। ਕੀ? ਹਾਂ, ਗੁੱਸਾ? ਗੁੱਸਾ ਕਰਦਾ? ਓ ਮੇਰਾ ਬੱਚੂ। ਹਾਂ? ਓਏ ਹੋਏ ਹੋਏ ਹੋਏ, ਬੋਲ, ਕੀ ਕਹਿਣਾ? ਤੈਂ ਵੀ ਜਾਣਾ ਖੇਡਣ, ਕੱਲ੍ਹ ਨੂੰ ਚੱਲੀਂ ਫਿਰ। ਜਾਣਾ ਖੇਡਣ? ਹਾਏ।
ਹਾਂ।
ਐਦਾਂ ਖਾਣ ਦਾ ਵੀ ਨਜ਼ਾਰਾ ਤਾਂ ਜਦ ਛੋਟੇ ਹੁੰਦੇ ਸੀਗੇ ਪਰੌਂਠੇ, ਹਨਾ? ਹੈ ਪਰੌਣੇ? ਐਦਾਂ ਇੱਕ ਇੱਕ ਚੱਕ ਕੇ ਖਾਣਾ, ਹਨਾ?
ਚੱਕ ਕੇ ਖਾਣਾ।
ਹਾਏ ਹਾਏ। ਲਓ ਜੀ, ਆਪਾਂ ਆ ਗਏ ਘਰ ਕ੍ਰਿਕਟ ਖੇਡ ਕੇ ਤੇ ਆਪਾਂ ਹੁਣ ਚਾਹ ਪੀ ਕੇ ਤੇ ਸ਼ਾਮ ਨੂੰ ਜਾਣਾ ਮੰਦਿਰ। ਧੰਮੀ ਵੀਰੇ ਉਹਨਾਂ ਨੇ ਕਰਾਇਆ ਬਾਬੇ ਦੀ ਚੌਂਕੀ ਤੇ ਸ਼ਾਮ ਨੂੰ ਜਾਵਾਂਗੇ ਅੱਜ ਮੰਦਿਰ ਚ ਆਪਾਂ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਨੇ ਜੀ? ਸਵਾਗਤ ਹੈ ਤੁਹਾਡਾ ਇੱਕ ਵਾਰ ਫਿਰ ਆਪਣੇ ਚੈਨਲ ਤੇ। ਤੇ ਆਪਾਂ ਜਾ ਰਹੇ ਹਾਂ ਅੱਜ ਮੰਦਿਰ। ਮੰਦਿਰ ਹੈਗੀ ਆ ਬਾਬੇ ਦੀ ਚੌਂਕੀ। ਤੇ ਮੰਦਿਰ ਦਾ ਅੱਜ ਦਾ ਪ੍ਰੋਗਰਾਮ ਕਰਾਇਆ ਧੰਮੀ ਵੀਰੇ ਉਹਨਾਂ ਨੇ, ਕਮਲ ਉਹਨਾਂ ਨੇ, ਕਿੰਦੀ ਵੀਰੇ ਉਹਨਾਂ ਨੇ। ਤੇ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਮੰਦਿਰ। ਮੰਦਿਰ 'ਚ ਵੀ ਜਾਵਾਂਗੇ ਆਪਾਂ। ਚੱਲੇ ਆ ਜੱਸੀ, ਪ੍ਰਾਹੁਣਾ ਸਾਹਿਬ, ਸ਼ਿਵਾ ਤੇ ਮੈਂ।
ਮਿਲਦੇ ਆ ਜੀ ਮੰਦਿਰ 'ਚ। ਲਓ ਜੀ, ਮੰਦਿਰ ਵਿੱਚ ਪਹੁੰਚ ਚੁੱਕੇ ਹਾਂ ਆਪਾਂ। ਇਹ ਮੰਦਿਰ ਦਾ ਜੋੜਾ ਘਰ ਤੇ ਉੱਪਰ ਮੰਦਿਰ ਆ। ਚੱਲਦੇ ਆ ਅੰਦਰ ਫਿਰ। ਜੈ ਮਾਤਾ ਦੀ। ਐ ਨਹੀਂ ਆ।
ਜੱਸੀ ਤੇਰੀ ਐਂਟਰੀ ਆ।
ਬੈਠੇ ਆ ਜੀ ਮੰਦਿਰ 'ਚ, ਨਾਲ ਦੀ ਨਾਲ ਸਬਸਕ੍ਰਾਈਬ ਵੀ ਕਰੀ ਜਾਂਦੇ ਆ ਫੋਨ ਫੜ ਫੜ ਕੇ। ਜੋਤ, ਬਿੱਲਾ, ਹੈਰੀ, ਗੋਲਡੀ, ਵਿਨੋਦ, ਸਾਰੇ ਬੈਠੇ ਇਕੱਠੇ ਹੀ, ਨਾਲ ਦੀ ਨਾਲ ਇੱਕ ਦੂਜੇ ਤੋਂ ਫੋਨ ਫੜੀ ਜਾਂਦੇ ਆ ਬਸ।
ਚਲਦੇ ਪਏ ਸਾਰੇ ਮਾਈਕ, ਉਹ ਲਾਲ ਬਟਨ ਨੂੰ ਉੱਤੇ ਨੂੰ ਚੱਕ। ਹਾਂ। ਹਰੀ ਓਮ। ਮੌੜੀ ਬੰਨੋ, ਟਿੱਕਾ ਲਾਓ ਮਾੜਾ ਜਿਹਾ। ਹਰੀ ਓਮ ਨਮः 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 ਸ਼ਿਵਾయ ਨਮੋ ਨਮः। ਨਮः ਸ਼ਾਮ ਸਦਾ ਸ਼ਿਵਾయ ਨਮੋ ਨਮः। ਭਗਵਤੀ ਜਗਦੰਬਕਾయ ਨਮੋ ਨਮः। ਯੋਗੀ।
ਲਓ ਜੀ, ਮਾਤਾ ਰਾਣੀ ਦਾ ਲੰਗਰ।
ਸਾਡੀ ਵੀ ਬਣਾ ਦੇ। ਚੱਲ, ਗ੍ਰਾਸੀਏ ਬਹੁਤ ਬਹੁਤ ਤੇਰੇ।
ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ। ਜੇ ਕਰ ਦਿਓ ਐਸੀ, ਜੀ ਐਸੀ ਕਰ ਦਿਓ ਐਸੀ, ਕਰ ਦਿਓ ਐਸੀ ਨਿਗਾਹ ਮਿਹਰ ਦੀ, ਕਰ ਦਿਓ ਐਸੀ ਨਿਗਾਹ ਮਿਹਰ ਦੀ, ਕਰ ਦਿਓ ਐਸੀ ਨਿਗਾਹ ਮਿਹਰ ਦੀ, ਕਰ ਦਿਓ ਐਸੀ ਨਿਗਾਹ ਮਿਹਰ ਦੀ। ਚਰਨ ਧੂੜ ਬਣ ਜਾਵਾਂ ਜੋਗੀਆ, ਚਰਨ ਧੂੜ ਬਣ ਜਾਵਾਂ, ਫੁੱਲ ਬਰਸਾਉਂਦੀ ਆਵਾਂ ਜੋਗੀਆ। ਕੱਟਿਆ ਪਤੰਗ ਸਾਡੀ ਜ਼ਿੰਦਗੀ ਦਾ ਝਾੜਿਆ, ਕੱਟਿਆ ਪਤੰਗ ਸਾਡੀ ਜ਼ਿੰਦਗੀ ਦਾ ਝਾੜਿਆ। ਸ਼ਾਹ ਤਲਾਈਆਂ ਵਾਲਿਆ ਤੂੰ ਐਸਾ ਤੁੜਕਾ ਮਾਰਿਆ, ਸ਼ਾਹ ਤਲਾਈਆਂ ਵਾਲਿਆ ਤੂੰ ਐਸਾ ਤੁੜਕਾ ਮਾਰਿਆ। ਕੱਟਿਆ
ਆਪਾਂ ਆ ਗਏ ਜੀ ਮੰਦਰ ਤੋਂ ਘਰ ਤੇ ਟਾਈਮ ਵੱਜ ਗਏ 11 ਤੇ ਸਮਾਪਤੀ ਤਾਂ ਹੋਣੀ ਸੀਗੀ 12 ਵਜੇ, ਪਰ ਆਪਾਂ ਆ ਗਏ 11 ਵਜੇ ਕਿਉਂਕਿ ਸ਼ਿਵੇ ਨੇ ਬਹੁਤ ਤੰਗ ਕੀਤੇ ਸੀਗੇ ਉੱਥੇ। ਤੇ ਫਿਰ ਆਪਾਂ ਆ ਗਏ ਘਰ ਤੇ ਮਿਲਦੇ ਹਾਂ ਆਪਾਂ ਹੁਣ ਕੱਲ੍ਹ ਨੂੰ। ਕੱਲ੍ਹ ਨੂੰ ਆਪਣਾ ਮੈਚ ਆ Arzignano ਨਾਲ। ਤੇ ਮਿਲਦੇ ਹਾਂ ਕੱਲ੍ਹ ਨੂੰ ਸਵੇਰੇ ਨਵੀਂ ਉਮੀਦ ਨਾਲ, ਨਵੇਂ ਸਵੇਰ ਨਾਲ। ਤੇ ਵਲੌਗ ਵਧੀਆ ਲੱਗਿਆ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ। ਧੰਨਵਾਦ।